ਦੇਖ ਕੇ ਹੁਣ ਲੈ ਕੇ ਜਾਣੀ ਆ, ਦੋਨਾਂ ਪਾਸੇ ਦੇਖ ਕੇ, ਠੀਕ ਆ? ਬ੍ਰੇਕ, ਬ੍ਰੇਕ, ਹਾਂ, ਸਟਾਪ, ਸਟਾਪ ਹੀ ਕਰਨੀ ਪੈਣੀ ਕਿਉਂਕਿ ਰਸ਼ ਬਹੁਤ ਆ। ਚੈੱਕ ਕਰ ਲਿਓ ਦੋਨਾਂ ਪਾਸੇ, ਠੀਕ ਆ? ਦੋਨਾਂ ਪਾਸੇ ਦੇਖ ਕੇ ਫਿਰ ਲੈ ਕੇ ਜਾਣਾ। ਓਕੇ ਆ, ਉਧਰ ਤਾਂ ਕਲੀਅਰ ਹੋ ਗਿਆ ਆ। ਤੋਰੋ ਤਾਂ ਗੱਡੀ, ਚਲੋ ਜਾਣ ਦਿਓ, ਸਟਾਰਟ ਤੇ ਕੱਟ ਦਿਓ। ਹਾਂ, ਬਹੁਤ ਵਧੀਆ। ਇੰਡੀਕੇਟਰ ਬੰਦ ਕਰ ਦਿਓ। ਆਪਾਂ ਗੇਅਰ ਵਧਾਉਣਾ ਹੀ ਆ ਇੱਥੋਂ, ਠੀਕ ਆ?
ਠੀਕ।
ਚਲੋ, ਸਿੰਗਲ ਰੋਡ ਆ, ਬਾਕੀ ਸਿੰਗਲ ਰੋਡ ਤੇ ਖਿਆਲ ਰੱਖਣਾ ਆ ਕਿ ਬਸ ਗੱਡੀ ਆਪਣੀ ਮੂਵ ਨਾ ਹੋਵੇ, ਇੱਕ ਓਵਰਟੇਕ ਦਾ ਖਿਆਲ ਰੱਖਣਾ।
ਠੀਕ।
ਚਲੋ ਪਾਓ ਗੇਅਰ ਤੀਜਾ। ਚੌਥਾ ਹੀ ਪਾ ਦਿਓ ਗੇਅਰ। ਪਾ ਦਿਓ, ਪਾ ਦਿਓ, ਪਾ ਦਿਓ। ਓਕੇ ਆ। ਬਾਕੀ ਜਿੱਥੇ ਇਹਨੂੰ ਹੌਰਨ ਦੱਬੋ ਪਹਿਲਾਂ ਤਾਂ, ਜਿੱਥੇ ਹੈ ਨਾ, ਯਾਨੀ ਕਿ ਤੁਹਾਨੂੰ ਲੱਗਦਾ ਸਹੀ ਕਿ ਪੰਜਵਾਂ ਗੇਅਰ ਇੱਥੇ ਆਪਾਂ ਪਾ ਸਕਦੇ ਹਾਂ, ਉੱਥੇ ਪੰਜਵਾਂ ਗੇਅਰ ਪਾਵਾਂਗੇ। ਚੈੱਕ ਕਰਕੇ ਓਵਰਟੇਕ ਕਰਿਓ। ਬਹੁਤ ਸੋਹਣੀ, ਠੀਕ ਹੈ। ਹੌਰਨ ਦੱਬ ਦਿਓ। ਉਹ ਤਾਂ ਮੁੜ ਗਿਆ ਉੱਧਰ ਨੂੰ। ਬਾਕੀ ਜਿਹੜਾ ਮੂਹਰਲਾ ਮੋੜ ਆ, ਇਹ ਵੀ ਬਹੁਤ ਡੇਂਜਰ ਆ, ਕਿਉਂਕਿ ਦੀਂਹਦਾ ਨਹੀਂ ਹੈਗਾ।
ਹੌਲੀ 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 ਆ ਕਰੀ ਜਾਂਦਾ ਗੱਡੀ ਵਾਲਾ, ਮੂਹਰੇ ਬ੍ਰੇਕਾਂ ਲਾਈ ਜਾਂਦਾ ਸੀਗਾ। ਜਾਂ ਤਾਂ ਦੇ ਓਵਰਟੇਕ ਕਰਦਾ ਤੂੰ ਓਵਰਟੇਕ ਕਰ ਲੈ।
ਆਹੋ, ਪਤਾ ਨਹੀਂ ਕਿਹਨੇ ਸੋਚੀ।
ਉਹੀ ਓਵਰਟੇਕ ਕਰਦਾ ਤੂੰ ਕਰ ਲਾ, ਉਹ ਬ੍ਰੇਕ ਜੀ ਲਾਈ ਜਾਵੇ, ਰੈੱਡ ਲਾਈਟ ਜਗਣ ਲੱਗ ਪਈ ਸੀਗੀ। ਦੇਖ ਤਾਂ ਸਹੀ ਗੱਡੀ ਕਿਹੜੀ ਆ, ਬੰਦਾ ਅੱਗੇ ਲੱਭ ਨਹੀਂ ਗਿਆ।